ਵਾੜਤੀ, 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 ਨਾਬਾਲਗ ਨੇ ਦੇਖੋ ਕਿੱਥੇ ਗੱਡੀ ਵਾੜਤੀ। ਇਹ ਤਸਵੀਰਾਂ ਨੇ ਜਲੰਧਰ ਦੇ ਕੋਟ ਸਦੀਕ ਦੀਆਂ, ਜਿੱਥੇ ਦੁਕਾਨਦਾਰ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਬੜੇ ਆਰਾਮ ਨਾਲ ਦੁਕਾਨ ਤੇ ਮੌਜੂਦ ਸੀ। ਇਸ ਦੌਰਾਨ ਇੱਕ ਲੈਂਸਰ ਗੱਡੀ ਆਉਂਦੀ ਹੈ ਔਰ ਬੇਕਾਬੂ ਹੋ ਕੇ ਸਿੱਧਾ ਦੁਕਾਨ 'ਚ ਵੜ ਜਾਂਦੀ ਹੈ। ਕਿਸੇ ਨੂੰ ਕੋਈ ਸਮਝ ਨਹੀਂ ਆਉਂਦਾ ਕਿ ਹੋਇਆ ਕੀ ਹੈ। ਜ਼ੋਰਦਾਰ ਆਵਾਜ਼ ਤੋਂ ਬਾਅਦ ਜ਼ਬਰਦਸਤ ਹਾਦਸਾ। ਹਾਲਾਂਕਿ ਇੱਕ ਚੰਗੀ ਗੱਲ ਇਹ ਰਹੀ ਕਿ ਇਸ ਹਾਦਸੇ 'ਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਦੱਸਿਆ ਜਾ ਰਿਹਾ ਹੈ ਗੱਡੀ ਦੇ ਵਿੱਚ ਤਿੰਨ ਮੁੰਡੇ ਸਵਾਰ ਸੀ, ਜਿਨ੍ਹਾਂ 'ਚੋਂ ਗੱਡੀ ਚਲਾਉਣ ਵਾਲਾ ਨਾਬਾਲਗ ਸੀ। ਇਹ ਇਲਜ਼ਾਮ ਕਥਿਤ ਤੌਰ ਤੇ ਲਾਇਆ ਜਾ ਰਿਹਾ ਹੈ। ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚ ਗਈ। ਪੜਤਾਲ ਸ਼ੁਰੂ ਹੋ ਗਈ ਹੈ ਕਿ ਆਖਰਕਾਰ ਹਾਦਸਾ ਕਿਵੇਂ ਹੋਇਆ। ਫਿਲਹਾਲ ਸ਼ੁਰੂਆਤੀ ਤੌਰ ਤੇ ਦੱਸਿਆ ਜਾ ਰਿਹਾ ਹੈ ਕਿ ਲੈਂਸਰ ਗੱਡੀ ਦਾ ਟਾਇਰ ਪਾੜ ਗਿਆ ਸੀ, ਜਿਸ ਕਰਕੇ ਉਹ ਵਿਪਰੀਤ ਦਿਸ਼ਾ 'ਚ ਚੱਲ ਗਈ ਤੇ ਸਿੱਧਾ ਇੱਕ ਦੁਕਾਨ 'ਚ ਜਾ ਵੜੀ। ਆਓ ਤੁਹਾਨੂੰ ਦਿਖਾਉਂਦੇ ਹਾਂ ਕਿਵੇਂ ਹੋਇਆ ਹਾਦਸਾ। DAINIKMAIL PUNJABI TV ਦੇ ਲਈ ਜਲੰਧਰ ਤੋਂ ਵਰਿੰਦਰ ਸਿੰਘ ਦੀ ਰਿਪੋਰਟ।
ਅੱਜ ਕੋਟ ਸਦੀਕ ਵਿੱਚ ਸ਼੍ਰੀ ਗੁਰੂ ਰਵਿਦਾਸ ਮੰਦਿਰ ਦੇ ਨੇੜੇ ਸਾਡੇ ਰਜੇਸ਼ ਭਾਜੀ ਦੀ ਦੁਕਾਨ ਦੇ ਉੱਤੇ ਬਹੁਤ ਮੰਦਭਾਗੀ ਘਟਨਾ ਹੋਈ ਆ। ਜੋ ਵੈਸੇ ਤਾਂ ਮਾਪਿਆਂ ਨੂੰ ਚਾਹੀਦਾ ਆ ਕਿ ਛੋਟੇ ਬੱਚਿਆਂ ਨੂੰ ਗੱਡੀਆਂ ਨਹੀਂ ਦੇਣੀਆਂ ਚਾਹੀਦੀਆਂ। ਜੇ ਮਾਪਿਆਂ ਨੂੰ 18 ਸਾਲ ਤੋਂ ਉੱਪਰ ਬੱਚਿਆਂ ਨੂੰ ਗੱਡੀ ਫੜਾਉਣੀ ਚਾਹੀਦੀ ਆ। ਬੜੀ ਨਿੰਦਣਯੋਗ ਗੱਲ ਆ ਕਿ ਇਸ ਦੁਕਾਨ ਦੇ ਉੱਤੇ 24 ਘੰਟੇ ਗਾਹਕ ਆਉਂਦੇ ਜਾਂਦੇ ਰਹਿੰਦੇ ਆ, ਕਿਉਂਕਿ ਇਹ ਲੇਡੀਜ਼ ਗਾਰਮੈਂਟ ਹੋਰ ਜੋ ਵੀ ਹੈ, ਇੱਥੇ ਲੇਡੀਜ਼ ਸਮਾਨ ਮਿਲਦਾ ਹੈ, ਉੱਥੋਂ ਆਉਂਦੇ ਆ, ਸਮਾਨ ਲੈ ਕੇ ਜਾਂਦੇ ਆ। ਅੱਜ ਕੁਦਰਤੀ ਰੱਬ ਦੇ ਕਹਿੰਦੇ ਰੱਬ ਵੱਲੋਂ ਹੀ ਕੋਈ ਇੱਥੇ ਅੱਜ ਕਸਟਮਰ ਨਹੀਂ ਸੀਗਾ। ਉਹ ਛੋਟੇ ਬੱਚੇ ਖੇਡਦੇ ਸੀ, ਉਹ ਵੀ ਨਹੀਂ ਸੀਗੇ ਤੇ ਲੇਕਿਨ ਨੁਕਸਾਨ ਹੋਇਆ। ਬਹੁਤ ਮਾੜੀ ਮੰਦਭਾਗੀ ਘਟਨਾ ਆ।
ਕਿਹੜੀ ਗੱਡੀ ਹੈ ਪ੍ਰਧਾਨ ਜੀ ਇਹ?
ਲੈਂਸਰ ਹੈ ਜੀ, ਲੈਂਸਰ।
ਗੱਡੀ ਵਿੱਚ ਕਿੰਨੇ ਜਣੇ ਬੈਠੇ ਜਦੋਂ ਆਏ ਜੀ?
ਗੱਡੀ 'ਚ ਤਿੰਨ ਜਣੇ ਸੀ ਕਹਿੰਦੇ ਜੀ।
ਤਿੰਨੋਂ ਹੀ ਬੱਚੇ? ਤਿੰਨੋਂ ਹੀ ਬੱਚੇ। ਤਿੰਨੋਂ ਬੱਚੇ। ਤੇ ਪਤਾ ਲੱਗਾ ਗੱਡੀ ਜਗ੍ਹਾ ਤੋਂ ਆ ਰਹੀ, ਕਿੱਥੇ ਜਾਣਾ ਸੀ ਇਹਨਾਂ ਨੇ?
ਉਹ ਕਹਿੰਦੇ ਪੇਪਰ ਦੇ ਕੇ ਆ ਰਹੇ ਆ, ਨਗਰ ਦੇ ਹੀ ਆ ਜੀ, ਪਿੰਡ ਕੋਟ ਸਦੀਕ ਦੇ, ਇੱਥੇ ਦੇ ਹੀ ਆ।
ਠੀਕ ਹੈ ਜੀ। ਜੀ ਸਰ, ਕੀ ਮਾਮਲਾ ਕੀ ਸਰ ਦਾ ਸੀ ਆਏ ਮੌਕੇ ਤੇ ਜੀ?
ਏਐਸਆਈ ਸਤਪਾਲ, ਥਾਣਾ ਭਾਰਗੋ ਕੈਂਪ ਹਾਜ਼ਰ ਸੀਗਾ, ਜਿਹੜਾ ਕਿ ਕੰਟਰੋਲ ਰੂਮ ਤੇ ਮੈਸੇਜ ਆਇਆ ਕਿ ਇੱਕ ਕੋਟ ਸਦੀਕ ਰੋਡ ਤੇ ਗੱਡੀ ਦਾ ਐਕਸੀਡੈਂਟ ਹੋ ਗਿਆ, ਜਿਹੜਾ ਕਿ ਮੈਂ ਇੱਥੇ ਆ ਕੇ ਦੇਖਿਆ, ਗੱਡੀ ਦੁਕਾਨ ਦੇ ਵਿੱਚ ਵੜੀ ਹੋਈ ਸੀ ਤੇ ਆਲੇ ਦੁਆਲੇ ਦੇ ਪਬਲਿਕ ਦੀਆਂ ਲੇਡੀਜ਼ ਜੈਂਟਸ ਨੂੰ ਪੁੱਛਿਆ ਕਿ ਕੀ ਗੱਲ ਹੋਈ ਆ। ਉਹਨਾਂ ਨੇ ਦੱਸਣ ਦੇ ਮੁਤਾਬਕ ਕਿ ਟਾਇਰ ਪਾਟਣ ਕਰਕੇ ਗੱਡੀ ਜਿਹੜੀ ਆ ਦੁਕਾਨ 'ਚ ਵੜ ਗਈ।
ਕਿਹੜੀ ਗੱਡੀ ਦੱਸੀ ਜਾ ਰਹੀ ਸਰ?
ਗੱਡੀ ਲੈਂਸਰ ਆ ਜੀ।
ਤੇ ਜਿਹੜਾ ਚਲਾ ਰਹੇ ਸੀ ਗੱਡੀ, ਟੋਟਲ ਗੱਡੀ ਵਿੱਚ ਕਿੰਨੇ ਜਾਣੇ ਟੋਟਲ?
ਤਿੰਨ ਜਣੇ ਸੀ ਟੋਟਲ ਜੀ।
ਦੱਸਿਆ ਜਾ ਰਿਹਾ ਕਿ ਉਹ ਨਾਬਾਲਗ ਸੀ, ਬੱਚੇ ਛੋਟੇ ਸੀ ਕੋਈ ਇਦਾਂ ਜੀ ਸਾਹਮਣੇ।
ਜਿਹੜਾ ਇੱਕ ਬੱਚਾ ਚਲਾ ਗਿਆ ਉਹਦਾ ਤਾਂ ਪਤਾ ਨਹੀਂ, ਜਿਹੜੇ ਦੂਸਰੇ ਬੱਚੇ ਆ ਉਹ ਇੱਕ 18 ਸਾਲ ਕਹਿਣ ਡਿਆ, ਇੱਕ 17 ਸਾਲ ਕਹਿਣ ਡਿਆ।
ਇਹ ਆ ਕਿੱਥੋਂ ਰਹੇ ਸੀ ਜੇ, ਕਿੱਥੇ ਜਾਣਾ ਇਹਨਾਂ ਨੇ?
ਇਹ ਥਿੰਦ ਕਲੋਨੀ ਚੱਲੇ ਸੀ, ਆਪਣੇ ਐਨਕਲੇਵ ਤੋਂ ਆ ਰਿਹਾ ਸੀ ਉਧਰੋਂ ਫੇਸ ਵਨ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਸਰ?
ਨਾ, ਜਾਨ ਦਾ ਤੇ ਮਾਲ ਦਾ ਨੁਕਸਾਨ ਕੋਈ ਨਹੀਂ ਹੋਇਆ।
ਠੀਕ ਹੈ ਸਰ।